ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗਾ ਦਿਨ ਫਰਾਈਡੇ ਦਾ ਸ਼ਾਇਦ, ਹਨਾ ਅੰਮਾ? ਪਰ ਅੱਜ ਫਰਾਈਡੇ ਅੱਜ ਦਿਨ ਨਹੀਂ,
ਇਹ ਸਾਹ ਕੇ ਟਾਈਮ ਛੇਤੀ ਮੁੱਕ ਜਾਂਦੀ ਬੋਲਿਓ।
ਅੱਜ ਫਰਾਈਡੇ ਹੈ।
ਹਾਂਜੀ ਦੋਸਤੋ, ਅੱਜ ਫਰਾਈਡੇ ਆ, ਸੈਚਰਡੇ ਅੱਜ।
ਹਾਂਜੀ, ਅੱਜ ਸੈਚਰਡੇ ਹੈ, ਠੀਕ ਹੈ, ਠੀਕ ਹੈ।
ਹਾਂ, ਸੈਟਰਡੇ ਨੂੰ ਫਰਾਈਡੇ।
ਤੇ ਅੱਜ ਹੈਗਾ ਸੈਟਰਡੇ ਤੇ ਅੱਜ ਦਾ ਵਲੌਗ ਸ਼ੁਰੂ ਕਰ ਰਿਹਾ ਮੈਂ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਹਨਾ, ਇੰਨੀ ਕੁ ਜ਼ਿਆਦਾ 46 ਹੋ ਰਿਹਾ ਟੈਂਪਰੇਚਰ, ਹਾਂ ਹਨਾ, 46 ਹੋ ਰਿਹਾ। ਤੇ ਅੱਜ ਤੁਸੀਂ ਮੇਰੇ ਪਰਨਾ ਦੇਖ ਕੇ ਕਹੋਗੇ ਵੀ ਆਹ ਕਿਵੇਂ ਹੋਇਆ ਪਿਆ। ਇਹ ਨਾ ਮੈਂ ਆਉਂਦੇ ਹੋਏ ਨੇ ਮੂੰਹ ਧੋਣ ਲੱਗਾ, ਪਾਣੀ ਵੀ ਉੱਤੇ ਥੋੜ੍ਹਾ ਛਿੜਕ ਲਿਆ ਹਲਕਾ ਹਲਕਾ, ਤਾਂ ਕਿ ਪਰਨਾ ਜਿਹੜਾ ਠੰਡਾ ਰਹੇ। ਤੇ ਹਵਾ ਪੂਰੀ ਗਰਮ ਚੱਲ ਰਹੀ ਹੈ ਇਸ ਟਾਈਮ। ਤੇ ਹੋਰ ਸਾਰੇ ਜਾਣੇ ਕੁਛ ਨਾ ਕੁਛ ਕਰ ਰਹੇ ਨੇ, ਕੋਈ ਕੜੀ ਬਣਾ ਰਿਹਾ, ਕੋਈ ਨਿੰਬੂ ਪਾਣੀ ਬਣਾ ਰਿਹਾ, ਕੋਈ ਕੁਛ, ਕੋਈ ਕੁਛ।
You are not allowed to come here.
Why I will come now.
No, no.
ਹਾਂ,
ਉੱਥੇ ਚਾਰਜ ਲੱਗਿਆ ਹੋਇਆ ਪੁੱਤ ਅੰਦਰ ਦੇ ਬੈੱਡ ਦੇ ਕਾਰਨਰ 'ਚ ਪਿਆ।
ਹੈਲੋ ਫਤਿਹ, ਫਤਿਹ ਇੱਧਰ ਇੱਧਰ ਹੈਲੋ ਕਰ।
ਹੈਲੋ।
ਯਾਰ ਤੇਰਾ ਦੰਦ ਨਹੀਂ ਆ ਰਿਹਾ ਯਾਰ, 6 ਮਹੀਨੇ ਹੋ ਗਏ ਯਾਰ, ਹੈਂ ਦੱਸ।
ਤੇ ਪੜਿਆਰੀ ਕੇ ਦੰਦ ਕੁੜੇ ਦਾੜੀ ਗੱਡੀ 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 ਛੱਡ ਦੋ, ਮੈਂ ਨਿੰਬੂ ਪਾਣੀ ਪੀਣਾ।
ਅੱਛਾ ਅੱਛਾ, ਠੀਕ ਹੈ। ਮੰਮਾ ਪਤਾ ਨਹੀਂ ਬਾਹਰ ਕੀ ਕਰ ਰਹੇ ਨੇ, ਕੀ ਕਰ ਰਹੇ ਹੋ?
ਮੈਂ ਤਾਂ ਪੱਕਾ ਤੋਂ ਕੱਪੜੇ ਪਾਇਆ ਸੀ।
ਓਹੋ ਧੁੱਪ।
ਹਾਏ, ਬੜੀ ਧੁੱਪ ਆ, ਧੁੱਪ ਆ, ਪਰ ਮਜ਼ਾ ਬੜਾ ਆਉਂਦਾ ਧੁੱਪੇ।
ਹਨਾ।
ਹਾਏ, ਮੇਰਾ ਮੂੰਹ ਕਿੰਨਾ ਗੰਦਾ ਆਉਂਦਾ।
ਮੈਂ ਸਕੂਟਰੀ ਤੇ ਗਿਆ ਉੱਥੇ ਦਹੀਂ ਲੈਣ, ਤੇ ਗਰਮ ਗਰਮ ਹਵਾ ਦੀ ਪਵੇ ਨਾ, ਮਜ਼ਾ ਆ ਰਿਹਾ ਸੀਗਾ।
ਆ ਨਜ਼ਾਰਾ ਆਉਂਦਾ ਸੀ ਨਾ, ਹੱਡ ਸੇਕੇ ਜਾਂਦੇ ਜਿਵੇਂ ਬੰਦੇ ਦੇ ਹਨਾ।
ਹਾਂ,
ਹਾਏ, ਕੀ ਕੱਪੜੇ ਪਏ ਨੇ ਹਜੇ।
ਪਾਪਾ ਨੇ ਗੱਡੀ ਤੋਂ ਸਾਫ਼ ਕਰਕੇ ਰੱਖ ਤਾਂ ਦਿੱਤੀ, ਪਰ ਨਾ ਉੱਤੇ ਕਵਰ ਨਹੀਂ ਪਾਇਆ ਹੈਗਾ,
ਉਹ ਇਹ ਕਾਹਦੀ ਪਾਈ ਹੋਈ ਆ? ਚੱਪਲ ਸਿੱਧੀ ਕਰ ਪੁੱਤ, ਆ ਚੱਪਲ ਸਿੱਧੀ ਕਰ।
ਰੇਤਾ ਹੀ ਰੇਤਾ ਹੋਇਆ ਪਿਆ ਹਜੇ ਵੀ ਦੇਖੋ ਉੱਤੇ।
ਮੱਖੀਆਂ ਦੇ ਹਾਏ ਅੰਦਰ ਵੜ ਗਈਆਂ। ਹਾਏ,
ਓ ਹੋ ਹੋ, ਹੋਰ ਹਿਲਾਓ ਇਹਨਾਂ। ਉਹ ਦੇਖਿਓ ਮੀ ਕਿੰਨੀ ਆ ਗਈਆਂ।
ਮੈਂ ਕਿੰਨੀਆਂ ਵੜ ਗਈਆਂ ਨੇ ਅੰਦਰ।
ਤੇ ਮੇਰੀ ਦੁਖਣ ਲੱਗੀ ਹੁਣ ਬਾਂਹ, ਪਰ ਕੋਈ ਨਾ, ਵਲੌਗ ਆਪਾਂ ਬਣਾਵਾਂਗੇ। ਤੇ ਆਹ ਦੇਖੋ, ਇਹਨਾਂ ਨੂੰ ਨਾ ਕੋਈ ਉਰੇ ਛੱਡ ਗਿਆ। ਆ ਕੱਲ ਇੱਕ ਸੀ, ਆਹ ਬਲੈਕ ਵਾਲੀ ਸੀ। ਹਾਂਜੀ, ਆਈਫੋਨ ਆ ਸੀ, ਦੇਖੋ ਲੈ ਜਾਓ ਹੁਣ।
ਆ ਫੇ।
ਤੇ ਆ ਨਾ ਕੱਲ ਆਈਆਂ ਸੀਗੀਆਂ, ਇੱਕੋ ਹੀ ਆਈ ਸੀ ਕੱਲ ਇਹ। ਤੇ ਆ ਇਹਨਾਂ ਨੂੰ ਕੋਈ ਅੱਜ ਹੋਰ ਛੱਡ ਗਿਆ, ਤਿੰਨ ਜਾਣੀਆਂ ਨੂੰ। ਤੇ ਉਰੇ ਬੈਠੇ ਰਹਿੰਦੇ ਨੇ ਵਿਚਾਰੀਆਂ ਖੇਤ 'ਚ। ਬਸ ਉਰੇ ਆ ਜਾਂਦੇ ਨੇ, ਅਸੀਂ ਉਹਨਾਂ ਨੂੰ ਰੋਟੀ ਪਾ ਦਿੰਦੇ ਹਾਂ, ਰੋਟੀ ਪਾਣੀ ਖਾ ਖੂ ਕੇ ਉੱਧਰੋਂ ਫਿਰ ਇਹ ਖੇਤ 'ਚ ਪਾਣੀ ਪੀ ਜਾਂਦੇ ਨੇ। ਦੇਖੋ ਵਿਚਾਰੀ ਕਿਵੇਂ ਦੇਖਦੀ ਹੈ, ਇੰਨਾ ਸੇਕ 'ਚ ਬੈਠੀਆਂ ਨੇ ਵਿਚਾਰੀਆਂ, ਪਰ ਕੀ ਕਰ ਸਕਦੇ ਹਾਂ ਹੁਣ।
ਇਹ ਵਿਚਾਰੀ ਇੱਥੇ ਬੈਠੀ। ਹਾਏ, ਹੋਰ ਆ ਗਈਆਂ ਤਾਂ ਹੈ।
ਹੋਰ ਤਿੰਨ ਹੋਰ ਆ ਗਈਆਂ।
ਇਹਨਾਂ ਪੁੱਤ ਪਾਣੀ ਪੂਣੀ ਪਿਆ ਕੇ ਆਓ ਵਿਚਾਰੀਆਂ ਨੂੰ।
ਪਾਣੀ ਯਾਰ ਹੁਣ ਮੈਂ ਅੱਗੋਂ ਮੈਂ ਨਹੀਂ ਆ ਕੇ ਬੈਠੀ ਇੱਧਰ ਆਹ ਹੱਥ ਲਵੇ।
ਉਹ ਕਾਲੀ ਜਿਹੀ ਤੁਰ ਗਈ ਕਿਤੇ। ਉਹ ਨਹੀਂ, ਡੱਬ ਖੜੱਬੇ ਕਿੱਥੇ ਵੇ ਜਿਹੜੀ ਕੱਲ ਡੱਬ ਖੜੱਬੀ ਸੀ ਉਰੇ? ਦੁੱਧ ਪੀ ਕੇ ਪਈ ਮੰਨਾ ਲੋਕਾਂ 'ਚ ਇੰਨਾ ਕੁ ਵੱਧ ਗਿਆ ਨਾ, ਜਿੰਨਾ ਵੀ ਕਹਿ ਦੋ ਵੀ ਜਿੰਨਾ ਜ਼ਿਆਦਾ ਦੁੱਧ ਦਿੰਦੀਆਂ ਠੀਕ ਏ, ਉਦੋਂ ਬਾਅਦ ਛੱਡਤੀਆਂ ਵਿਚਾਰੀਆਂ। ਹੁਣ ਇੱਥੇ ਆ ਕੇ ਬੈਠੀਆਂ ਰਹਿੰਦੀਆਂ, ਕਿੰਨੇ ਦਿਨ ਹੋ ਗਏ ਨੇ। ਹੁਣ ਜਦੋਂ ਜੀਰੀਆਂ ਲੱਗ ਗਈਆਂ, ਸਾਰਿਆਂ ਨੇ ਇੱਧਰੋਂ ਭਜਾ ਦੇਣੀਆਂ।
ਹਜੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਉਹ ਉਧਰ ਪਰਾਂ ਚਰੀ ਉੱਗੀ ਹੋਈ ਏ, ਵੀ ਉਧਰ ਨਾ ਜਾਣ ਇਹ। ਜਦੋਂ ਉਧਰ ਵੜ ਗਈਆਂ, ਵੇਖੀ ਡਾਂਗਾ ਲੈ ਲੈ ਕੇ ਭਜਾ ਦੇਣੀਆਂ ਨੇ।
ਵਿਚਾਰੀਆਂ ਅੱਡ ਨਿਕਲੇ ਪਏ।
ਹੋਰ ਵੀ ਇਹਨਾਂ ਦਾ ਕੀ ਕਸੂਰ ਹੈ? ਰੱਬ ਤੋਂ ਨਹੀਂ ਡਰਦੇ ਲੋਕ, ਵੀ ਰੱਬ ਤੋਂ ਡਰ ਕੇ ਇਹ ਜਿਹੇ ਕੰਮ ਕਰੋ, ਵੀ ਮਾੜਾ ਮੋਟਾ ਰੱਬ ਨੂੰ ਜਾਣ ਦੇਣੀ। ਤੁਸੀਂ ਸੋਚੋ ਕੁਝ ਵੀ ਅਸੀਂ ਕੀ ਕਰਨ ਲੱਗੇ ਆ। ਗਾਈਆਂ ਨੇ ਕਿ ਅੱਧੇ ਬੱਚੇ ਨੇ ਵਿੱਚ ਵਿਚਾਰੇ।
ਅਰੇ ਸਿੰਗੀ ਬਣਾਈ ਵਾਟਰ ਕਿੰਨਾ।
ਤਾਂ ਤੇਰਾ ਵੀ ਖਤਮ ਹੋਣ ਵਾਲਾ ਹੋਇਆ ਪਿਆ।
ਚੁੱਪ, ਮੈਂ ਦੇਣਾ ਨਹੀਂ।
ਦੇਣਾ ਕਿਉਂ? ਤੂੰ ਡੀਸੀ ਲੱਗਿਆ ਹੋਇਆ, ਤੂੰ ਦੇਣਾ ਨਹੀਂ ਸਾਨੂੰ।
ਫਤਿਹ ਯਾਰ, ਫਤਿਹ, ਫਤਿਹ, ਮਿੰਤਾ ਦੇ ਦੇ ਯਾਰ।
ਲਿਆਓ ਲਿਆਓ। ਪਰਨੀਤ,
ਫਤੂ।
ਅਬੇ ਅੰਦਰ।
ਪਰਨੀਤ ਲੈ ਓਏ।
ਹਾਂਜੀ, ਦੋ। Thank you.
ਹੂੰ ਤੈਨੂੰ ਇੰਨਾ ਖੱਟਾ ਖੱਟਾ ਥੋੜੀ ਨਾ ਹੈ।
ਦਿਨ ਪਾਪਾ।
ਓ ਯਾਰ, ਮਿਰਚ ਘੱਟ ਲੱਗ ਰਹੀ ਆ ਇੰਨਾ।
ਨਹੀਂ, ਐਵੇਂ ਦਾ ਹੀ ਹੁੰਦਾ ਮਾਂ।
ਹਾਏ, ਤਾਂ ਬਹੁਤ ਖੱਟਾ ਯਾਰ। ਠੀਕ ਤਾਂ ਹੈਗਾ, ਠੀਕ ਤਾਂ ਹੈਗਾ, ਠੀਕ ਹੈ ਨਾ?
ਲੈ।
ਓ ਮਾਈ ਗॉड।
ਹੂੰ।
ਫਤਿਹ ਪੁੱਛ ਕਿਵੇਂ ਬਣਿਆ।
ਫਤਿਹ, ਕਿਵੇਂ ਬਣਿਆ?
ਕਰੰਟ ਹੈਗਾ ਚ ਕਰੰਟ?
ਹਾਂਜੀ, ਹੈਗਾ।
ਤੁਹਾਡੇ ਚ ਹੈਗਾ?
ਨਹੀਂ।
ਨਹੀਂ।
ਤੁਹਾਡੇ ਕਰੰਟ ਖਤਮ ਹੋ ਗਿਆ।
ਫਤਿਹ ਨਾ ਉੱਥੇ ਖੜਾ ਤੇ ਨਾ ਮਤਲਬ ਨਾ ਵਿੱਚ ਜਦੋਂ ਸੋਡਾ ਵਗੈਰਾ ਨਹੀਂ ਪਾ ਰਹੇ ਸੀਗੇ ਤੇ ਨਾ ਫਤਿਹ ਦਮਨ ਨੂੰ ਕਹਿੰਦਾ, ਛੇਤੀ ਪਾ ਦੇ, ਕਰੰਟ ਖਤਮ ਹੋ ਜਾਊ ਕਹਿੰਦਾ ਸੋਡੇ 'ਚ। ਬਹੁਤ ਹੀ ਵਧੀਆ ਬਣਿਆ ਨਾ।
ਘੈਂਟ।
ਇਹਨਾਂ ਨੇ ਐਕਸਟਰਾ ਵਿੱਚ ਉਹ ਪਾਇਆ ਨਿੰਬੂ ਕੱਟ ਕੱਟ ਕੇ।
ਤਾਂ ਹੀ ਖੱਟਾ ਜ਼ਿਆਦਾ ਹੋ ਗਿਆ।
ਸਾਨੂੰ ਪਤਾ ਹੀ ਹੋਣਾ। ਬਸ ਨਾ ਬੋਤਲ ਦੀ ਯੂਜ਼ ਹੋ ਜਾਂਦੀ ਸਾਰੀ। ਇਹ 'ਚ ਨਾ ਇਹਦੇ ਅੰਦਰ ਢੱਕਣ ਪਾ ਦਿਆ ਕਰੋ ਨਾ, ਹਨਾ ਫਤਿਹ? ਇਹ ਨਾ ਫੋਲਡ ਕਰ ਢੱਕਣ ਨੂੰ ਤਾਂ ਕਿ ਅਗਲੀ ਵਾਰ ਯੂਜ਼ ਨਹੀਂ ਹੋਗੀ ਜੇ ਕੋਈ ਆਊਗਾ ਨਾ।
ਕਿਉਂ?
ਮਤਲਬ ਹੁਣ ਜਿਵੇਂ ਬਿਸਲਰੀ ਵਾਲੀ ਬੋਤਲ ਨਾਲ ਐ ਸੀ ਜਿਹੜੀ ਵਾਟਰ ਵਾਲੀ ਪਾਣੀ, ਹਨਾ?
ਇਹਦੇ ਨੂੰ ਕ੍ਰਸ਼ ਹੀ ਕਰ ਦੋ।
ਹਾਂ, ਇਹਨੂੰ ਕਰੋ।
ਮੈਂ ਕਰਾਂ ਕਸ਼ੀ।
ਇਹ ਕ੍ਰੈਸ਼ਿੰਗ ਨਹੀਂ ਹੁੰਦੀ ਹੈਗੀ। ਬਣੀ ਤੁਹਾਡੀ ਕੜੀ? ਭੁੱਖ ਲੱਗ ਰਹੀ ਸੀ ਯਾਰ। ਹਾਂਜੀ, ਮੈਂ ਤੁਹਾਨੂੰ ਪਿਆਰ ਨਾਲ ਕਹਿ ਰਿਹਾ ਵੀ ਕੜੀ ਨਹੀਂ ਬਣੀ ਅੰਮਾ। ਮੈਂ ਕਿਹਾ ਸੀ ਮੈਂ ਬਣੀ ਨਹੀਂ ਕੜੀ। ਮੈਂ ਮੇਰਾ ਵੇ ਅੰਦਰੋਂ ਮੇਰਾ ਪਿਆਰ ਨਾਲ ਵੇ ਸੀਗਾ ਨਾ।
ਹਾਂਜੀ।
ਨਹੀਂ ਨਾ ਪੁੱਤ, ਵੇ ਅੰਦਰ ਵਾਲਾ ਕਿਹਨੇ ਵੇਖਿਆ? ਵੇ ਉਹੀ ਹੁੰਦਾ ਜੋ ਫੇਸ ਇੰਪ੍ਰੈਸ਼ਨ ਹੋਣ ਪੁੱਤ, ਠੀਕ ਹੈ ਨਾ?
ਮੈਂ ਆਇਆ ਸੀ, ਮੈਂ ਕਿਹਾ ਕੜੀ ਬਣੀ ਨਹੀਂ, ਮੈਂ ਬੋਲਿਆ ਸੀ।
ਜਿਹੜਾ ਇੱਧਰ ਪੱਖਾ ਵੀ ਯਾਦ ਨਹੀਂ ਰਿਹਾ ਮੈਨੂੰ ਪੱਖਾ ਚਲਾਉਣਾ ਹੈ।
ਮੈਂ ਲਾ ਦਿੰਦਾ।
ਹੋਰ ਤੂੰ ਫਰੰਟ ਵਾਲੇ ਕੈਮਰੇ ਨਾਲ ਕਿਉਂ ਵੀਡੀਓ ਸ਼ੂਟ ਕਰੀ ਜਾ ਰਿਹਾ ਅੱਜ?
ਯਾਰ ਵਧੀਆ ਲੱਗਦਾ।
ਹੂੰ।
ਚੱਕੋ, ਲਾ ਤੁਹਾਨੂੰ ਪੱਖਾ, ਕਰੋ ਇੰਜੋਏ।
ਨਹੀਂ, ਹੁਣ ਉਹ ਕਰਨਾ ਵਾ ਇੰਜੋਏ। ਇੱਥੇ ਕਿਹੜਾ ਹੋਣਾ ਪੁੱਤ? ਇੰਨੀ ਗਰਮੀ ਚ ਇੰਜੋਏ ਹੋਣਾ? ਹੁਣ ਤੈਅ ਨਹੀਂ ਵੱਜਣੀ ਕੱਪੜਿਆਂ ਦੀ।
ਕਿੰਨਾ ਟਾਈਮ ਲੱਗੂਗਾ?
ਬਸ ਪੁੱਤ, ਟਾਈਮ ਤਾਂ ਲੱਗ ਗਿਆ। ਮਾਸੀ ਨੂੰ ਪੁੱਛ ਕੇ ਬਣ ਗਈ ਸਬਜ਼ੀ ਰੋਟੀ।
ਮਾਸੀ ਨੂੰ ਪੁੱਛਿਆ ਸੀਗਾ, ਮਾਸੀ ਬਣ ਗਈ ਸਬਜ਼ੀ ਰੋਟੀ?
ਦਮਨ ਕੀ
ਹਾਂ, ਇਹਨੂੰ ਦੇਖ ਲਓ ਯਾਰ, ਥੋੜਾ ਕਿਊਟ ਕਿਉਂ ਹੈ? ਦਮਨ ਬੈਠੀ ਹੈ।
ਦਮਨ ਕਿਹਾ ਅੰਦਰੋਂ ਝਾੜੂ ਕੱਢ ਕੇ ਲਿਆ ਉਧਰੋਂ।
ਕੈਮਰਾ ਇੱਧਰ ਬਣ ਰਹੇ ਨੇ ਪਕੌੜੇ।
ਆ ਰਹੇ ਨੇ ਇੱਧਰ ਜਿਹੜੀ ਆਪਣੀ ਕੜੀ ਹੈ, ਕੱਢ ਰਹੀ ਹੈ, ਕੱਢ ਕੱਢ।
ਕੀ ਕਰਨ ਜੇ ਹੋ?
ਸਾਡੀ ਬੋਲੀ ਜਦੋਂ ਬੋਲਣੀ ਨਹੀਂ ਆਉਂਦੀ, ਫਿਰ ਬੋਲ ਪੰਗੇ ਕਾਹਤੋਂ ਲੈਂਦੇ ਹੁੰਦੇ ਆ?
ਕੀ ਕਰਨ ਡੇ ਹੋ?
ਹੈਂ?
ਕੀ ਕਰਨ ਡੇ ਹੋ?
ਜਿਵੇਂ ਅਸੀਂ ਨੀ ਨਾ ਸਿੱਧੇ ਹੈਗੇ ਮੱਝ ਵਾਲੇ, ਉਦੋਂ ਸਾਡੀ ਬੋਲੀ ਵੀ ਨੀ ਸਿੱਧੀ ਹੈਗੀ।
ਹਾਂ, ਉਹੀ ਤਾਂ ਗੱਲ ਕਰਦਾ ਮੈਂ। ਮੈਂ ਤਾਂ ਹੀ ਤੈਨੂੰ ਪੁੱਛ ਰਿਹਾ ਕੀ ਕਰਨ ਡੇ ਹੋ।
ਹਾਂ, ਠੀਕ ਹੈ ਨਾ। ਕੀ ਕਰਨ ਡਏ ਜੋ? ਕੀ ਕਰਨ ਡਏ ਹੋ ਪ੍ਰਧਾਨ? ਪ੍ਰਧਾਨ ਸੂਟ ਵੇਖਣ ਡਏ ਜੋ।
ਕੀ ਕਰਨਾ, ਲੈ ਕੇ ਜਾਣੇ ਨੇ
ਕਿੱਥੇ ਲੈ ਕੇ ਜਾਣੇ ਨੇ ਇਹ?
ਸੀਪਣ ਵਾਸਤੇ।
ਅੱਛਾ, ਇਹਦੀ ਵੀਡੀਓ ਬਣਨੀ ਹੈ।
ਅੱਛਾ,
ਕਿਹੜੀ ਦੁਨੀਆ 'ਚ ਰਹਿੰਦੇ ਤੁਸੀਂ? ਕਿਹੜੀ ਦੁਨੀਆ 'ਚ ਰਹਿੰਦੇ ਹੋ? ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਨੇ ਤੇ ਪਹਿਲਾਂ ਵੀ ਆਪਾਂ ਇਹਨਾਂ ਇਸ ਦੀ ਇਦਾਂ ਦੀ ਕਲੈਕਸ਼ਨ ਪਾਈ ਸੀ ਵੀਡੀਓ, ਤੇ ਹੁਣ ਕੁਝ ਵਿੱਚ ਡਿਫਰੈਂਟ ਫੈਬਰਿਕ, ਡਿਫਰੈਂਟ ਡਿਜ਼ਾਈਨ ਆਏ ਹੋਏ ਨੇ। ਤੇ ਜਿਹੜੇ ਸੂਟਾਂ ਦੇ ਚਾਹਵਾਨ ਨੇ, ਉਹ ਭੈਣਾਂ ਦੇ ਬੁਟੀਕ ਤੇ ਜਾ ਕੇ ਵੀਡੀਓ ਜ਼ਰੂਰ ਦੇਖਣ ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੱਦਾਂ ਦੀ ਕਲੈਕਸ਼ਨ ਆਈ ਹੋਈ ਮਿੱਤਰੋ ਆਪਣੀ। ਲਓ ਜੀ, ਜਿਹੜੇ ਪਿਛਲੀ ਵਾਰ ਰਹਿ ਗਏ ਸੀ ਉਹਨਾਂ ਨੂੰ ਅੱਜ ਛੱਡਣਾ ਨਹੀਂ ਹੈਗਾ, ਸਾਰਿਆਂ ਨੂੰ ਸੂਟ ਦੇਖ ਕੇ ਤੋਰਨੇ ਆ। ਤੇ ਇਹ ਵੀ ਨਾ ਹੋਵੇ ਜਿਹੜੇ ਪਿਛਲੇ ਵਾਰ ਵਾਲੇ ਬੁੱਕ ਪਏ ਨੇ ਉਹ ਵਿੱਚ ਚੜਾ ਜੀ ਕਿ ਨਹੀਂ।
ਸਹੀ ਗੱਲ ਹੈ।
ਆਹ ਸੂਟ ਬੜੇ ਟ੍ਰੈਂਡਿੰਗ ਚੱਲ ਰਹੇ ਨੇ, ਬਾਟਮ ਤੇ ਵਰਕ, ਔਰਗੈਂਜ਼ਾ ਦਾ ਫੈਬਰਿਕ, ਆਹ ਕਲਰ ਪਿਆਰਾ ਨਾ,
ਸਾਰੇ ਕਲਰ ਪਿਆਰੇ ਨੇ।
ਸਾਰੇ ਪਿਆਰੇ ਨੇ। ਲਿਆਉਣੀ ਮੈਂ ਆਪਣੇ ਸਿਲਾਈ ਵਾਸਤੇ ਕਿ ਮੈਂ ਆਪਾਂ ਆਹ ਸਿਲਾਈ ਕਰਾਂਗੀ, ਬਸ ਉਹ ਪਏ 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 ਦੇਖ ਦੇਖ ਕੇ ਆ ਹੁੰਦਾ ਵੀ ਹਾਂ ਇਹ ਤਾਂ ਵੇਖਿਆ ਹੋਇਆ ਏ। ਬਹੁਤ ਹੀ ਪਿਆਰੇ ਸੂਟ ਨੇ।
ਅਮਨ ਨੇ ਵੀ ਨਵਾਂ ਸੂਟ ਪਾਇਆ ਹੋਇਆ ਹੈ।
ਆਹੋ, ਨਵਾਂ ਤੇ ਕਿਤੇ ਹੋਰ ਨੂੰ ਤੂੰ ਮੈਨੂੰ ਲੈ ਕੇ ਦਿੱਤਾ ਨਵਾਂ ਤੇ।
ਤੇ ਹੋਰ ਕੌਣ ਲੈ ਕੇ ਦਿੰਦਾ ਪਹਿਲਾਂ ਦੱਸੋ ਮੈਨੂੰ, ਮੈਂ ਹੀ ਲੈ ਕੇ ਦਿੰਦਾ।
ਪਾਪਾ।
ਤੇ ਕਿਸਾਨ ਕਰਤਾ ਮੇਰੇ ਫਿਰ।
ਹਾਂਜੀ, ਮੂੰਹ ਨਾਲ ਬੋਲ ਕੇ ਦੱਸੋ, ਐਵੇਂ ਨਹੀਂ ਪਤਾ ਲੱਗਣਾ ਮੈਨੂੰ, ਮੂੰਹ ਨਾਲ ਬੋਲ ਕੇ ਦੱਸੋ।
ਹਾਂ। ਆ ਬਸ ਮੰਮੀ ਦੇ ਸਾਹਮਣੇ।
ਮੰਮੀ ਸਾਹਮਣੇ ਬੋਲੋ। ਹਾਂ,
ਨਾ ਨਾ, ਕੁਛ ਨਹੀਂ ਲੈ ਕੇ ਦੇਣਾ ਇਹਨਾਂ ਨੂੰ
ਕਹਿ ਮੰਮਾ ਨੂੰ ਕਹਿ।
ਬਸ।
ਬਸ ਕਿਉਂ ਕਹਿ ਦੇ ਯਾਰ ਮੰਮਾ ਨੂੰ,
ਯਾਰ, ਇੱਥੇ ਵਿੱਚ ਸੂਟ ਸਾਨੂੰ ਹੋਰ ਪਏ।
ਜਾ ਕੇ ਕਹਿ ਮੰਮਾ ਨੂੰ।
ਮਮਾ।
ਹਾਂ, ਅੱਗੇ ਹੋ ਕੇ, ਅੱਗੇ ਹੋ ਕੇ
ਚਲੋ ਟੇਲਰ ਨੂੰ ਫੋਨ ਲਾਓ ਮਾੜਾ ਜਿਹਾ।
ਕਰੀਏ ਕੰਮ ਸ਼ੁਰੂ।
ਆਹ ਸੂਟ ਬੜੇ ਪਿਆਰੇ ਨੇ ਨਾ, ਆਹ ਜਿਹੜੇ ਨੇ ਆਹ ਵਾਲੇ ਆਏ ਹੋਏ ਥੱਲੇ।
ਬਹੁਤ ਸੋਹਣੇ ਨੇ।
ਆਹ ਦੇਖੋ, ਆਹ ਹੈਗਾ ਨਾਲ ਸਲਵਾਰ ਦਾ ਕੱਪੜਾ, ਇੱਕ ਇਹ ਵਾਲਾ ਡਿਜ਼ਾਈਨ ਆਇਆ ਹੋਇਆ ਇਹਦੇ ਨਾਲ ਦੇਖਿਓ, ਇੱਕ ਡਿਜ਼ਾਈਨ ਆਇਆ ਹੋਇਆ ਇਹ ਵਾਲਾ, ਇਹ ਵੀ ਬਹੁਤ ਪਿਆਰਾ, ਤੇ ਆਹ ਵਾਲਾ ਇਹ ਵੀ ਡਿਜ਼ਾਈਨ ਬਹੁਤ ਪਿਆਰਾ।
ਹਾਂ,
ਇਹ ਆਪਣੇ ਸਿਲਾਈ ਕਰਾਉਣੇ ਆ ਮੈਂ ਵੀ ਆਪਣਾ ਵੀ, ਤੇ ਪਰ ਟਾਈਮ ਹੀ ਨਹੀਂ ਮਿਲਦਾ, ਟੇਲਰ ਫ੍ਰੀ ਨਹੀਂ ਹੁੰਦੇ ਵਿਚਾਰੇ, ਕਰਕੇ ਆਪਣੇ ਸੂਟ ਸਿਲਾਈ ਕਰਾਉਣੇ ਪੈਣੇ ਆ ਹਰ ਹਾਲ 'ਚ।
ਲਾਈਟ ਚਲੀ ਗਈ ਮੈਨੂੰ ਲੱਗਦਾ।
ਲਾਈਟ ਨਹੀਂ ਗਈ, ਮੈਂ ਲਾਈਟ ਪੱਖਾ ਘੱਟ ਕੀਤਾ ਪ੍ਰਧਾਨ।
ਓਕੇ, ਕਰੀਏ ਸ਼ੁਰੂ।
ਲੋ ਪ੍ਰਧਾਨ, ਕਰਨੀ ਪੈਣੀ ਹੈ।
ਤੇ ਭੈਣਾਂ ਦੇ ਬੁਟੀਕ 'ਚ ਜਾ ਕੇ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜਿਹਨਾਂ ਨਹੀਂ ਸਬਸਕ੍ਰਾਈਬ ਕੀਤਾ, ਤੇ ਨਾਲੇ ਵਧੀਆ ਵਧੀਆ ਸੂਟਾਂ ਦੀ ਵੀਡੀਓਜ਼ ਦੇਖੋ।
ਅੱਛਾ ਅੱਛਾ, ਹੋਰ ਕੁਝ?
ਹੋਰ ਕੁਝ ਕੀ ਕਹਾਂ ਵੀ ਅਮਨ ਨੂੰ ਐਪਰੀਸ਼ੀਏਟ ਕਰੋ।
ਤੁਹਾਨੂੰ ਇਹ ਗੱਲ ਤੁਹਾਨੂੰ ਜਿਵੇਂ ਤੋਤੇ ਵਾਂਗੂ ਰੱਟੀ ਹੋਈ, ਜਦੋਂ ਕਹਿੰਦੇ ਜਦੋਂ ਕੈਮਰਾ ਚੱਕ ਦੋ ਇੱਕੋ ਗੱਲ ਬੋਲੇ ਭੈਣਾਂ ਦੀ ਬੁਟੀਕ ਜਾ ਕੇ।
ਅਮਨ ਨੂੰ ਇੱਥੋਂ ਤੋਂ ਇੱਥੋਂ ਲੈ ਕੇ ਜਾਣਾ ਆਪਾਂ ਨੇ, ਠੀਕ ਹੈ?
ਹੂੰ ਹੂੰ
ਤਾਂ ਵੀਰ ਬਣ ਕੇ, ਭੈਣਾਂ ਬਣ ਕੇ,
ਇਹ ਹੁਣ ਇਕੱਠਾ ਨਾ ਹੋਵੇ ਥੱਲੇ ਕਿਤੇ ਕੱਪੜਾ। ਵੀਰ ਬਣ ਕੇ, ਭੈਣਾਂ ਬਣ ਕੇ। ਆਪਾਂ ਅੱਜ ਨਾ ਇੱਕ ਚਾਦਰ ਲੈ ਕੇ ਆਉਣੀ ਹੈ ਵਾਈਟ ਵਾਲੀ, ਹਨਾ ਕਮਲ?
ਹਾਂ, ਅਮਨ ਨੂੰ, ਅਮਨ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਫਟਾਫਟ ਜ਼ਿਆਦਾ ਤੋਂ ਜ਼ਿਆਦਾ। ਹਾਂਜੀ,
ਵਾਈਟ ਵਾਲੀ ਚਾਦਰ ਲੈ ਕੇ ਆਉਣੀ ਇੱਕ ਟੇਬਲ ਤੇ ਵਿਛਾਉਣ ਨੂੰ ਨਹੀਂ।
ਹਾਂ, ਸਹੀ ਗੱਲ ਹੈ। ਇਹਦੇ ਉੱਪਰ ਟੇਬਲ ਦੇ ਉੱਤੇ ਸਰਮਾਇਕਾ ਹੀ ਉਹ ਲੱਗਿਆ ਹੁੰਦਾ ਨਾ ਵਾਈਟ, ਜ਼ਿਆਦਾ ਵਧੀਆ ਸੀਗਾ।
ਹਾਂ ਚਲੋ ਕੋਈ, ਹਾਂ ਆਪਾਂ ਨੂੰ ਧਿਆਨ ਨਹੀਂ ਆਪਾਂ ਕਰਵਾ ਕੇ ਲਿਆਉਂਦੇ, ਕੁਛ ਕੁਛ ਕਰਾਂਗੇ। ਚਲੋ ਹੀਲਾ ਵਸੀਲਾ। ਕੀ
ਚਲੋ।
ਇਹਦੀ ਅਮਨ ਤੂੰ ਤਾਂ ਬੁਟੀਕ 'ਚ ਬੈਠੀ ਆ, ਇਹਦੀ ਤੈਅ ਲੱਗ ਗਈ ਬੜੀ ਤਗੜੀ।
ਕਿਹਨੇ ਲਾਈ?
ਆਪਾਂ ਸਾਰਿਆਂ ਨੂੰ।
ਫਤਿਹ, ਤੈਨੂੰ ਮੇਰੇ ਮਗਰ ਕੁੱਟਿਆ ਤੈਨੂੰ ਇਹਨਾਂ ਸਾਰਿਆਂ ਨੇ?
ਹੋਰ
ਕਿਹਨੇ ਉਹ ਕਹਿੰਦੇ ਕੁੱਟਿਆ ਤੈਅ ਲਾਈ?
ਚਲੋ ਕੁੱਟਿਆ ਨਹੀਂ, ਦੂਜੀ ਤਰ੍ਹਾਂ ਤੈਅ ਲੱਗੀ, ਬੋਲ ਬਾਣੀ 'ਚ ਹੀ ਲੱਗੀ ਤੈਅ।
ਕਿੱਦਾਂ ਲੱਗੀ ਵੇ ਤੇਰੀ?
ਫਤਿਹ ਤੂੰ ਕੰਮ ਕਰ ਆਪਣਾ ਪੁੱਤ।
ਫਤਿਹ ਵਿਚਾਰੇ ਟੀ-ਸ਼ਰਟ ਘਸ ਗਈ, ਇੰਨੀ ਗਰਮੀ ਹੈ ਦੇਖੋ।
ਹੋਰ ਗਗਨ
ਸਾਰੇ ਤੇ ਘਸ ਗਏ, ਇੱਕ ਟੀ-ਸ਼ਰਟ ਦੇ ਡੱਬ ਡੱਬ ਗਈ ਪਿੱਛੋਂ ਹੋਰ ਤੇ ਅੱਗੋਂ ਹੋਰ।
ਪਤਾ ਨਹੀਂ ਮੈਨੂੰ
ਸਾਰਾ ਦਿਨ ਦੀ ਕੁੱਤੇ ਭਕਾਈ ਤੋਂ ਬਾਅਦ ਐਂਡ ਤੇ ਨਤੀਜਾ ਆਹ ਨਿਕਲਦਾ ਵੀ ਸ਼ਾਮ ਨੂੰ ਫਤਿਹ ਸਿੰਘ ਸਾਡਾ ਪੜ੍ਹਾਈ ਕਰਨ ਬਹਿ ਜਾਂਦਾ ਵਿਚਾਰਾ।
ਉਹਦੇ ਵਿੱਚ ਚੌਕ ਲੱਗਿਆ ਹੋਇਆ।
ਬੜੇ ਕਰਨ ਬਹਿੰਦਾ ਨਹੀਂਗਾ, ਬਿਠਾਉਂਦੇ ਆ,
ਬਿਠਾਉਣਾ ਪੈਂਦਾ ਏ, ਹਾਂ ਬਿਠਾਉਣਾ
ਬਿਠਾਇਆ ਜਾਂਦਾ, ਬਿਠਾਇਆ ਜਾਂਦਾ।
ਬਿਠਾਉਣਾ ਪੈਂਦਾ ਇਹਨੂੰ।
ਪੈਂਦਾ, ਸਹੀ ਗੱਲ ਏ। ਚਲੋ ਜੀ, ਲਾਈਟ ਤੁਰ ਗਈ ਤੇ ਏਸੀ ਸਾਡਾ ਬੰਦ ਹੋ ਗਿਆ।
ਨਹੀਂ ਕਹਿੰਦੇ ਹੁੰਦੇ ਜੀ ਲੈਟ ਹੋ ਜੇ ਤੇ ਏਸੀ ਤੇ ਕਮਰਾ ਨਾ 2 ਘੰਟੇ ਠੰਡਾ ਰਹਿੰਦਾ, 2 ਘੰਟੇ ਕੀ 10 ਮਿੰਟ ਹੋਏ।
2 ਘੰਟੇ, 2 ਘੰਟੇ ਚਲਾਓ ਤੇ 2 ਘੰਟੇ ਕਮਰਾ ਠੰਡਾ ਰਹਿੰਦਾ।
ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਗਰਮੀ ਕਿੰਨੀ ਪੈ ਰਹੀ ਹੈ ਪੰਜਾਬ 'ਚ।
ਗਰਮੀ ਨਹੀਂ ਪੈ ਰਹੀ, 2 ਘੰਟੇ ਛੱਡ ਕੇ 10 2 ਮਿੰਟ ਨਹੀਂ ਰਹਿੰਦਾ।
2 ਮਿੰਟ ਤਾਂ ਕਿੰਨਾ ਚਿਰ ਹੋ ਗਿਆ ਏਸੀ ਲੱਗੇ ਨੂੰ, ਹੁਣ ਤੱਕ ਪਤਾ ਤਾਂ ਲੱਗਿਆ ਨਹੀਂ ਵੀ 2 ਘੰਟੇ ਠੰਡਾ ਰਹਿ ਗਿਆ ਕਮਰਾ।
ਕਿੰਨਾ ਟਾਈਮ ਤੋਂ ਸਵੇਰ ਤੋਂ ਚੱਲ ਰਿਹਾ ਏਸੀ।
ਹੂੰ
ਰਾਤ ਦੇ ਚੱਲ ਰਿਹਾ।
ਏਸੀ ਨਾ ਘੱਟ ਚਲਾਇਆ ਕਰੋ, ਅੱਗ ਉੱਗ ਬੜੀ ਲੱਗਣ ਡਈ।
ਯਾਰ ਪਤਾ ਨਹੀਂ ਆਪਾਂ ਅੜੀ ਆਪਾਂ ਨੂੰ ਤਾਂ ਨੀ ਲੱਗਦੀ ਵੀ ਗਰਮੀ ਹੈਗੀ, ਜਿਹੜੇ ਵਿਚਾਰੇ ਬਾਹਰ ਕੰਮ ਕਰਦੇ ਉਹਨਾਂ ਨੂੰ ਪਤਾ ਵੀ ਗਰਮੀ ਹੈਗੀ ਹੈ।
ਗਰਮੀ ਹੈਗੀ ਹੈ, ਜਿਹੜੇ ਕੰਮ ਕਰਦੇ
ਮੈਂ ਇੱਕ ਵੀਡੀਓ ਦੇਖੀ ਸੀ ਦੁਬਈ 'ਚ, ਇੱਕ ਆਪਣਾ ਸਰਦਾਰ ਵੀਰ ਨੇ ਦੇਖੀ, ਵਿਚਾਰਾ ਗਿੱਲਾ ਕਰ ਕਰਕੇ ਸਿਰ ਤੇ ਕੰਮ ਕਰਨ ਦਿਆ ਸੀ।
ਦੁਬਈ 'ਚ ਤਾਂ ਅੱਗੇ ਹੀ ਬੜੀ ਗਰਮੀ।
ਹਾਂ,
ਬੜਾ ਮੇਰੇ ਦਿਲ ਨੂੰ ਕੁਛ ਹੋਇਆ ਦੇਖ ਕੇ।
ਜਿਹੜੇ ਵਿਚਾਰੇ ਕਰਦੇ ਨੇ ਕੰਮ ਉਹਨਾਂ ਨੂੰ ਪਤਾ ਨਾ।
ਹੋਰ ਕੀ ਹੈ, ਨੂੰ ਪਤਾ ਮਿਹਨਤ ਕਿੰਨੀ ਗਰਮ ਪਈ ਨਹੀਂ।
ਆਪਾਂ ਤਾਂ ਅੰਦਰ ਬੈਠੇ ਕਹਿ ਦਿੰਦੇ ਨਾ ਗਰਮੀ ਤੇ ਇਸ ਵਾਰ ਪਈ ਨਹੀਂ, ਗਰਮੀ ਤੇ ਇਸ ਵਾਰ ਪਈ ਨਹੀਂ।
ਹੋਰ ਕੀ ਹੈ, ਹੁਣ ਪਤਾ ਲੱਗਿਆ। ਪਰ ਨਹੀਂ ਤੂੰ ਨਵੀਂ ਚਾਦਰ ਲੈ ਕੇ ਆਇਆ ਪੁੱਤ।
ਮੈਂ ਤਾਂ ਕਿਹਾ ਕਿ ਤੂੰ ਸੂਟ ਪਿਆ ਉੱਥੇ, ਮੈਂ ਵੇਖਿਆ ਤੇ ਡਿਜ਼ਾਈਨ, ਮੈਂ ਕਿਹਾ ਸੂਟ ਕਿਹਦਾ?
ਸੂਟਾਂ ਵਾਲੇ ਡਿਜ਼ਾਈਨ ਚਾਦਰਾਂ ਤੇ ਆ ਚੱਲੇ ਅੱਜ ਕੱਲ੍ਹ।
ਨਹੀਂ ਤੇ ਕਹਿੰਦਾ ਚਾਦਰ ਹੈ ਮੰਮਾ।
ਹਾਏ ਤੁਹਾਨੂੰ ਥੱਕ ਗਿਆ ਨਹੀਂ
ਨਿੱਕਰ
ਨਿੱਕਰ ਇਹਦੀ ਨੇ ਕਾਪੀਰਾਈਟ ਲਿਆ ਦੇਣਾ ਸਾਡੀ ਵੀਡੀਓ ਤੇ, ਹੋਰ ਕੋਈ ਚੱਕਰ ਨਹੀਂ ਹੈਗਾ।
ਗਗਨ ਉਦੋਂ ਦੀ ਵਾਲੀ ਪਾ ਰੱਖੀ ਇਹਨੇ।
ਅੱਗੇ ਰੱਖ ਲਓ ਨਾ ਮੰਮਾ ਵੀਡੀਓ।
ਆਹ ਦੇਖੋ,
ਹੱਥ ਲਾਉਣ ਤੇ।
ਅਵਤਾਰ ਇਹਦੇ ਪਾ ਲਿਆ ਸੀ ਅਵਤਾਰ ਇਹਦਾ ਫਤਿਹ ਦਾ ਕੱਛਾ
ਆਹ ਦੇਖੋ, ਫਤਿਹ ਦਾ ਕੱਛਾ ਹੀ ਪਤਾ ਨਹੀਂ ਕਿੱਥੇ ਗੁੰਮ ਹੋ ਗਿਆ ਸਾਡੇ ਦਾ।
ਹੈ ਸਾਡੇ ਕੋਲ ਸੀ।
ਨੇਰੀ ਨੂੰ ਜੁੱਟ ਤਾਂ ਨਹੀਂ ਗਿਆ ਕਿਤੇ ਸੋਨੂੰ ਤੁਹਾਡੇ ਸ਼ਹਿਰ 'ਚ, ਉੱਥੇ ਸੰਗਰੂਰ 'ਚ ਫਿਰਦਾ ਹੋਵੇ ਕਿਤੇ।
ਨਹੀਂ ਨਹੀਂ, ਲੈਂਦਾ ਮੈਂ ਲੈਂਦਾ
ਕਹਿਣਗੇ ਕਿਹਦਾ ਕੱਛਾ, ਕਹਿਣਗੇ ਫਤਿਹ ਸਿੰਘ ਦਾ। ਮਸਾਂ ਤੇ ਮੁਸ਼ਕਲ ਨਾਲ ਵਿਚਾਰੇ ਨੂੰ ਕਾ ਨਿੱਕਰਾਂ ਦਵਾਈਆਂ ਨੇ ਤੇ ਉਹ ਵੀ ਗੁੰਮ ਹੋ ਗਈ ਇੱਕ ਅੱਧੀ।
ਲਾਲ ਰੰਗ ਦਾ।
ਨਹੀਂ, ਉੱਤੇ ਲਿਖਿਆ ਹੁੰਦਾ ਫਤਿਹ ਕੱਛਾ ਫਤਿਹ ਸਿੰਘ ਦਾ,
ਹਾਂ, ਆਈ ਫਤਿਹ ਦੇ ਕੱਛੇ ਤੇ ਸਟੈਂਪ ਲਵਾਈ ਹੋਈ ਵੀ ਫਤਿਹ ਸਿੰਘ ਦਾ ਕੱਛਾ।
ਕੱਛਾ ਫਤਿਹ ਸਿੰਘ ਦਾ।
ਫਤਿਹ ਦੇ ਕੱਛੇ ਤੇ ਸਟੈਂਪ ਲੱਗੀ ਹੋਈ ਕਿ ਫਤਿਹ ਸਿੰਘ ਦਾ ਕੱਛਾ ਹੈ।
ਕਿੱਥੋਂ ਆਇਆ? ਪੁਰਤਗਾਲ ਤੋਂ।
ਪੁਰਤਗਾਲ ਤੋਂ ਇਹਨੂੰ ਕੱਛੇ ਕਿੰਨੇ ਭੇਜੇ, ਯੂਕੇ ਤੋਂ ਕੱਛੇ ਆਏ ਨੇ ਪਰਨੀਤ ਵਾਸਤੇ ਅਸਲੀ ਤਾਂ। ਇਹਨੂੰ ਤਾਂ ਕਿਸੇ ਨੂੰ ਨਹੀਂ ਕੱਛਾ ਭੇਜਿਆ।
ਮੀਂਹ ਤੋਂ ਪਾ ਫਿਰ ਗਰਮੀ ਚ ਪਾਣੇ ਕਦੋਂ
ਯਾਰ ਇੰਨੇ ਖੁੱਲੇ ਨੇ ਮੇਰੇ ਉਹ।
ਉਹ ਲੱਕ ਤੇ ਵਿਚਾਰਾ ਸ਼ਿਕਾਰੀ ਕੁੱਤੇ ਜਿੱਡਾ, ਇਹਨੇ ਸਾਈਡ ਤੋਂ ਨਾ ਇੱਕ ਦਿਨ ਪਾਇਆ ਤੇ ਰਬੜ ਪਾਈ ਹੋਈ ਸਾਈਡ ਤੇ ਉਹਨੂੰ।
ਖੁੱਲੇ ਨੇ। ਉਹ ਦਮੂ ਨੂੰ ਦੇ, ਉਹ ਦਮੂ ਨੂੰ ਦੇ ਯਾਰ।
ਹਾਂ, ਦਮੂ ਦੇ ਪੂਰੇ ਟੈਟ ਹੋਣੇ ਫਿੱਟ।
ਨਹੀਂ, ਉਹ ਮੁੰਡਿਆਂ ਵਾਲਾ, ਕੁੜੀ ਵਾਲਾ ਥੋੜੀ ਨਾ।
ਹਾਂ, ਮੁੰਡਿਆਂ ਵਾਲੇ ਸੁਣੋ।
ਫਿਰ ਕੀ ਕੁੜੀ ਹੋਰ ਤੇ ਕਿਹੜਾ ਲਿਖਿਆ ਕੁੜੀਆਂ ਨਹੀਂ ਪਾ ਸਕਦੀਆਂ।
ਲਿਖਿਆ ਹੋਇਆ ਹੈ।
ਬੋਲਾ ਕਰ।
ਤੇਰੀ ਮਾਂ ਨੂੰ ਪਵਾ ਦੇ।
ਆਹੋ,
ਲਿਖਿਆ।
ਅਮਨ ਨੂੰ ਦੇ ਦੋ।
ਹੈ?
ਅਮਨੀ ਨੂੰ।
ਅਮਨੀ ਨੂੰ ਦੇ ਦਾ।
ਅੰਮਣੀ ਨੂੰ ਦੇ ਦੋ।
ਤੂੰ ਮੇਰੇ ਤੇ ਬੜਾ ਲੱਗਦਾ।
ਬੋੜਾ।
ਅਮਨ ਲਗਾ।
ਤੁਹਾਡੀ ਬੇਸਮੈਂਟ 'ਚ ਲਾਈਟ ਚਲੀ ਗਈ ਤੇ ਹੁਣ ਅਸੀਂ ਸਾਰੇ ਵੇਟ ਕਰਨੇ।
ਅਮਰੀ।
ਲੈ ਲੈ ਉਹ ਬੇਸਮੈਂਟ 'ਚ ਕਹਿ ਰਹੀ ਹਾਂ।
ਉਹ ਵਲੌਗ ਆਪਣਾ ਪਿਛਲੀਆਂ ਗਰਮੀਆਂ ਦਾ, ਉੱਥੇ ਨਾਰੀਅਲ ਨਹੀਂ ਆਪਾਂ ਭੰਨਣ ਡੇ ਹਾਂ, ਚਟਣੀ ਬਣਾਣੀ ਨਾਰੀਅਲ ਦੀ।
ਹੂੰ ਹੂੰ ਹੂੰ।
ਉਹ ਪਾਣੀ ਕੱਢਿਆ ਇੱਕ ਨਾਰੀਅਲ ਚੋਂ, ਭਰਾਵਾ ਇਹ ਬਾਟੀ ਚੁੱਕ ਕੇ ਬਾਟੀ ਦੀ ਬਾਟੀ ਪਾਣੀ ਪੀ ਗਿਆ। ਅਸੀਂ ਤਰਲੇ ਲੈਂਦੇ ਰਹਿ ਗਏ, ਸਾਨੂੰ ਦੇ ਦੇ ਥੋੜਾ ਜਿਹਾ, ਦੇ ਦੇ ਥੋੜਾ ਜਿਹਾ, ਇਹ ਛੱਡੇ ਨੀ।
ਤਾਂ ਹੀ ਤੇਰੇ ਦੰਦ ਨਹੀਂ ਆਉਂਦੇ ਹੁਣ ਵੀ ਹਰੇਕ ਚੀਜ਼ ਨੂੰ ਐਂ ਪੈਂਦਾ ਸੀ ਇਹ।
ਹਾਏ ਹਾਏ ਉਹ।
ਆਹ ਜਿਹੜੇ ਦੰਦ ਆਏ ਚਾਰ, ਉਹ ਵੀ ਇਹਨੇ ਇੱਕ ਤੋੜ ਦੇਣੇ ਧਾਗੇ ਨਾਲ ਲਪੇਟ ਲਪੇਟ ਕੇ।
ਬੱਚਾ ਯਾਰ ਛੋਟਾ।
ਬੱਚਾ ਕਦਾ ਅਕਲ ਕਾ ਕੱਚਾ ਹੈ।
ਆ ਤਾਂ ਆਹੀ ਗੱਲ ਨਹੀਂ ਕਹਿਣੀ ਉਹਨੂੰ, ਬੱਚਾ ਛੋਟਾ ਜਿਹਾ।
ਹਾਂ ਬੱਚਾ।
ਹੁਣੇ ਆਪਣਾ ਡਿਸਕਸ ਹੋਏ ਨਾ ਇਸ ਚੀਜ਼ ਤੇ।
ਇਹ ਤੋੜੂ ਦੰਦ ਜਿਹੜੇ ਹੈਗੇ ਨੇ ਚਾਰ ਹੋਰ।
ਹਾਂ।
ਜਿਹੜੇ ਆ ਰਹੇ ਨੇ ਖਿੱਚੇ ਜਾਣੇ ਤੇਰੇ ਫਤਿਹ ਧਾਗੇ ਨਾਲ।
ਨਹੀਂ, ਫਿਰ ਵੀ ਮਾੜਾ ਮੋਟਾ ਤਾਂ ਗਰਮੀ ਚ ਨਿਕਲ ਗਈ, ਰੋਟੀਆਂ ਖਾ ਕੇ ਬਹਿ ਗਏ ਆ।
ਘੁੰਮੀ ਘੁੰਮੀ ਤੇ ਕਰਕੇ ਆਵਾਂਗੇ। ਤੁਸੀਂ ਰੋਟੀਆਂ ਖਾ ਕੇ ਆਏ ਪਏ ਜਿਵੇਂ ਥੱਕ ਗਏ ਹੁੰਦੇ ਤੇ ਰੋਟੀਆਂ ਖਾ ਕੇ।
ਆ ਇਹਦੇ ਵਰਗੇ ਫਿਰ ਉੱਥੇ
ਹਾਂ।
ਤੂੰ ਕਰ ਘੁੰਮੀ ਅਮਨ।
ਉੱਥੇ ਟਿਕਦੇ।
ਚਲੋ ਚੱਲੀਏ ਕੋਠੇ ਤੇ ਮਾੜੇ ਜਿਹੇ। ਹੋਰ ਕੋਠੇ ਚੱਲੀਏ।
ਮੇਰੀ ਗੱਲ ਤਾਂ ਸੁਣੋ।
ਮੈਨੂੰ ਚੁੱਕ ਕੇ ਬਾਹਰ ਲੈ ਜਾਓ ਤੇ ਮੈਂ ਘੁੰਮ। ਹਾਂ।
ਆ ਤੇ ਸਾਡੇ ਘਰ ਤਾਂ ਲੜਾਈ ਵਲੌਗ ਵਿੱਚ।
ਭਾਜੀ ਵਲੌਗ ਵਿੱਚ ਲੜਾਈ ਹੁੰਦੀ।
ਆ ਦੇਖੀ, ਭਾਜੀ ਨੇ ਵੀਡੀਓ ਦੇਖ ਕੇ ਥ੍ਰੈਡ ਛੱਡਤਾ ਭਾਜੀ ਨੇ, ਭਾਜੀ ਦੀ ਗਲਾਸ ਲਾਣੀ ਅੱਜ। ਭਾਜੀ ਨੂੰ ਪਤਾ ਥ੍ਰੈਡ ਦਿਖਾਈਆਂ।
ਭਾਜੀ ਨਹੀਂ, ਲੋਕੀ ਤੇ ਆਈਬ੍ਰੋ ਦੀ ਸ਼ੇਪ ਬਣਾਉਂਦੇ ਥ੍ਰੈਡ ਦਾ, ਭਾਜੀ ਦੰਦ ਦੀ ਸ਼ੇਪ ਬਣਾਉਣ ਲੱਗੇ ਹੋਏ ਸੀ।
ਨਹੀਂ ਕਹਿੰਦਾ ਤੇਰੇ ਭਾਜੀ ਨੂੰ ਮੈਂ ਪੁੱਛਿਆ ਦੰਦ ਚ ਕੀ ਫਸ ਗਿਆ, ਕਹਿੰਦਾ ਕੁਛ ਨਹੀਂ ਫਸ ਜਾਂਦਾ।
ਆ ਦੇ ਆ ਦੇ
ਕੁਛ ਨਹੀਂ ਫਸ ਜਾਂਦਾ ਭਾਜੀ, ਹੋਰ ਨਹੀਂ ਫਸ ਜਾਂਦਾ ਕੁਛ ਨਹੀਂ।
ਆ ਦੇ ਵਿੱਚ ਥ੍ਰੈਡਿੰਗ ਚੱਲਣ ਦੀ ਦੇਖੋ। ਆਹ ਹਾਏ
ਸ਼ਾਬਾਸ਼। ਹੁਣ ਭਾਜੀ ਨੂੰ ਐ ਹੋ ਗਿਆ ਕੈਮਰਾ ਲੱਗ ਗਿਆ, ਹੁਣ ਨਹੀਂ ਮੈਂ
ਪੜ੍ਹਾਈ ਕਰਦੇ ਕਰਦੇ ਪੂਰੀ ਕੁਝ ਪਤਾ ਲੱਗਿਆ।
ਓਏ ਓ ਓ ਓ ਵਿੱਚੇ ਹੀ ਇੱਥੇ ਨਾਈ, ਵਿੱਚੇ ਹੀ ਕਢਾਈ ਵਾਲੇ, ਵਿੱਚੇ ਸਿਲਾਈ ਵਾਲੇ, ਵਿੱਚੇ ਹੀ ਡਾਕਟਰ ਦਵਾਈ ਚੱਕੀ, ਵਿੱਚੇ ਹੀ ਮਾਸਟਰ ਬੈਠੇ ਹੋਏ ਪੜ੍ਹਾਈ ਵਾਲੇ, ਵਿੱਚੇ ਹੀ ਆਰਮੀ ਬੈਠੀ ਹੋਈ ਹੈ।
ਬੋਲਣਾ। ਮੈਂ ਨਹੀਂ ਆ ਬੇਸਮੈਂਟ 'ਚ ਸਾਰੀਆਂ ਸਹੂਲਤਾਂ ਨੇ ਬੇਸਮੈਂਟ 'ਚ। ਤੇ ਡਾਕਟਰ ਡਾਕਟਰ ਫਤਿਹ ਆ ਜਾ।
ਮੈਨੇਜਰ ਮੁੜ ਤੁਹਾਨੂੰ ਇੱਕ ਹੀ ਬੇਸਮੈਂਟ ਸਾਰੀਆਂ ਸਹੂਲਤਾਂ ਮਿਲਣਗੀਆਂ। ਮੈਨੇਜਰ ਵਿੱਚੇ ਮਿਲੂ ਤੁਹਾਨੂੰ, ਡਾਕਟਰ ਵਿੱਚੇ ਮਿਲੂਗਾ ਤੁਹਾਨੂੰ, ਬੁਟੀਕ ਵਾਲੇ ਵਿੱਚੇ ਮਿਲਣਗੇ ਤੁਹਾਨੂੰ, ਵਿੱਚੇ ਇੱਕ ਪੜ੍ਹਾਈ ਵਾਲੇ ਮਾਸਟਰ ਮਿਲਣਗੇ, ਵਿੱਚੇ ਤੁਹਾਨੂੰ Army ਮਿਲੇਗੀ, ਸਾਰੀਆਂ ਸਹੂਲਤਾਂ ਨੇ।
ਰੀਲਾਂ ਅਮਨ, ਰੀਲਾਂ ਕਿੱਥੇ ਨੇ ਤੇਰੇ ਭਾਜੀ ਨੂੰ ਦੱਸ। What comes before? What comes?
ਵਿੱਚ ਹੀ ਬੱਚੇ ਬਣਾਏ ਛੋਟੇ ਛੋਟੇ।
ਕਿਸ ਰੁਪਏ ਕਿਲੋ ਮਿਲਦੀ ਹੈ?
ਆ 100 ਰੁਪਏ ਦੇ ਕਿਲੋ ਲਿਆਂਦੇ ਨੇ, ਬਿਨਾਂ ਹੋਰ ਨਾ ਭੁਲੇਖੇ ਚ ਫਿਰੀ ਜਾਇਓ। ਤੁਸੀਂ ਕਾਹਦੀਆਂ ਗੋਲੀਆਂ ਖਾਈ ਜਾਂਦੇ ਹੋ? ਕਾਹਦੀਆਂ ਗੋਲੀਆਂ ਖਾਈ ਜਾਂਦੇ ਤੁਸੀਂ?
ਕਰਦਾ ਜਾ।
ਦੱਸੋ ਵੀ, ਫੜਾਓ ਇਧਰ, ਫੜਾਓ, ਮੈਨੂੰ ਪਤਾ, ਫੜਾਓ।
ਨਾ ਨਾ, ਖਾ ਲੈ। ਓਏ ਖਾ ਲੈ।
ਉਹਦੀਆਂ ਨੇ ਉਹ ਮੈਂ ਲਿਆ ਇਸ ਵਿੱਚ ਮੰਗਵਾਈਆਂ ਸੀਗੀਆਂ।
ਇਹ ਲੈ।
ਕਾਹਦੀਆਂ ਹੈ ਕਾਹਦੀ, ਮੈਨੂੰ ਦੱਸੋ ਸਹੀ ਪਹਿਲਾਂ।
ਉਹ ਖੂਨ ਗਾੜੇ ਦੀ ਨੇ।
ਟੈਸਟ ਕਰਾਇਆ ਹੋਣਾ ਵੀ ਖੂਨ ਗਾੜਾ ਹੋਣਾ।
ਨਾ ਨਾ, ਉਹ ਤਾਂ ਬਹੁਤ ਟਾਈਮ ਪਹਿਲਾਂ ਤਾਂ ਕਰਾਇਆ ਸੀ, ਮੈਂ ਕਿਹਾ ਕਿਤੇ ਫੇਰ ਨਾ ਬਾਈ।
ਇਧਰ ਪੈਕਿੰਗ ਤਾਂ ਐ ਕੀਤੀ ਜਿਵੇਂ ਕੈਨੇਡਾ ਦੀ ਫਲਾਈਟ ਹੁੰਦੀ। ਦੇਖੋ ਲਾਗੇ ਸੂਟਕੇਸ ਪਿਆ, ਇਧਰ ਲਿਫਾਫੇ ਪਏ ਸਾਰੇ ਕੋਰੀਅਰ ਜਾਣ ਵਾਲੇ। ਦੇਖ ਤਾਂ ਸਹੀ ਅੰਦਰ ਐ ਲੱਗਦਾ ਜਿਵੇਂ ਕੈਨੇਡਾ ਦੀ ਫਲਾਈਟ ਹੁੰਦੀ ਹੈ।
ਮੇਰੇ ਚੱਪਲਾਂ।
ਚੱਪਲਾਂ ਉੱਥੇ ਅੰਦਰ ਦੇ ਨਾਲ ਹੀ ਚੱਕ ਲਓ, ਕੋਠੇ ਤੇ ਲਿਫਾਫਾ ਲੈ ਲਓ, ਛਿਲਕੇ ਪਾਉਣ ਨੂੰ।
ਮਾਸੀ ਦੇ ਮੇਰੇ ਚੱਪਲਾਂ। 700 ਰੁਪਿਆ ਲੈ ਚੱਪਲਾਂ ਦੇ। ਚੱਪਲਾਂ ਤੁਸੀਂ ਪਾ ਰਹੇ ਹੋ।
ਓਏ ਦਮੂ ਨੂੰ ਕਹਿ ਦੇ ਕੁਲਿੰਦਰ ਆ ਜੇ। ਯਾਰ ਇੱਥੇ ਤਾਂ ਬੰਦ ਕਰ ਲੈ।
ਉਹ ਹਵਾ।
ਜੇ ਢੀਠ ਪੱਕਾ ਬਹੁਤ ਹੀ ਮੰਨਿਆ ਨਹੀਂ ਹੈਗਾ, ਕੈਮਰਾ ਉਹਨੇ ਬੰਦ ਨਹੀਂ ਕੀਤਾ।
ਹੈਲੋ, ਕੇਲੇ ਦਿਓ ਕੇਲੇ।
ਬੰਦ ਕਰ ਦੇ ਕੈਮਰਾ।
ਉਹ ਦੇਖ ਕੇ ਗਿਰ ਗਰਜ ਗਰਜ।
ਅਕਲ ਹੈ ਨਹੀਂ, ਛਿੱਤਰ ਖਾਏਗਾ ਮੇਰੇ ਕੋਲੋਂ।
ਲੈ ਤੂੰ ਵੀ ਲੈ, ਤੂੰ ਵੇਖਣ ਡਿਆ। ਐ ਕਰੋ, ਜੇ ਤਾਂ ਨਹੀਂ ਘੁੰਮਣਾ ਤੇ ਇੱਥੇ ਇੱਕ ਥਾਂ ਤੇ ਬਹਿ ਜਾਓ।
ਸਹੀ ਗੱਲ ਹੈ।
ਹਵਾ ਤੇ ਚੱਲਣ ਦੀ ਐਟਲੀਸਟ। ਕੇਲੇ।
ਕੇਲੇ ਰੱਖ ਲਓ।
ਮੰਕੀ ਆ ਜਾਣਗੇ।
ਆ ਇੱਕ ਹੈਗਾ ਹੈਗਾ ਮੌਂਕੀ।
ਲੈ ਤਾਂ ਦਿੱਤਾ।
ਵੀ ਅੱਜ ਅਸੀਂ ਕੈਮਰਾ ਫੇਸ ਨਹੀਂ ਕਰ ਸਕਦੇ ਜਾਂ ਆਪਣੇ ਕੈਮਰਾ ਲੱਲੀਆਂ ਮਾਰ ਸਕਦੇ। ਤੇ ਉਹ ਕਹਿੰਦੇ ਕਿ ਤੁਹਾਡੀ ਫੈਮਿਲੀ 'ਚ ਕਿੰਨਾ ਕੁ ਪਿਆਰ। ਮੈਂ ਕਿਹਾ ਸਾਡਾ ਵਾਸ਼ਰੂਮ ਇੱਕ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੰਨਾ ਪਿਆਰ ਸਾਡੇ। ਕਹਿੰਦੇ ਤੁਸੀਂ ਤਾਂ ਫਿਰ ਬੜੇ ਗੰਦੇ। ਮੈਂ ਕਿਹਾ ਗੰਦੇ ਕਾਹਦੇ?
ਸਾਡੇ ਘਰ ਦੇ ਬੰਦੇ ਕਈ ਵਾਰ ਕਹਿ ਦਿੰਦੇ ਹੁੰਦੇ ਕਿ ਬੰਦੇ ਬੰਦੇ ਇੱਕੋ ਵਾਰੀ ਨਾਲ ਜਨਾਨੀ ਜਨਾਨੀ।
ਹਾਂ, ਜਨਾਨੀ ਇੱਕ ਵਾਰ ਨਾਲ ਬੰਦੇ ਕਰੇ ਜਦੋਂ ਵੀ ਕਿਤੇ ਫੰਕਸ਼ਨ ਤੇ ਜਾਣਾ ਹੁੰਦਾ ਉਦੋਂ।
ਤਾਂ ਹੀ ਅਸੀਂ ਬਾਥਰੂਮ ਵੱਡੇ ਕੀਤੇ ਹੋਏ ਨੇ।
ਅਵਤਾਰ ਬੜਾ ਮੁਸਕਰਾ ਕੇ ਸਾਈਡ ਦੀ ਲੰਘਣ ਦਾ, ਕੀ ਗੱਲ?
ਭਾਜੀ ਤੇ ਲੁੱਚਿਆਂ ਵਾਲੀ ਮੁਸਕਰਾਉਣੀ ਮੁਸ਼ਕਲ ਸਾਰਿਆਂ ਨੂੰ ਵੇ ਵੇ ਨੰਗਾ ਟੇਢਾ ਮੂੰਹ ਕਰਕੇ। ਕੱਦੂ ਹੋ ਗਿਆ ਵਾ ਤੇ ਝੋਨਿਆਂ ਦੀ ਪੂਰੀ ਪੂਰੀ ਤਿਆਰੀ ਹੋ ਚੁੱਕੀ ਹੈ।
ਆਜੋ ਤੇ ਸਾਈਡ ਤੇ। ਅਮਨ, ਉਹ ਗਾਣਾ ਇੱਕ ਚੱਲਿਆ ਸੀ ਨਾ, ਕੱਦੂ ਮਾਰ ਲਿਆ ਗਵਾਂਢਣੇ, ਮਿੱਤਰਾਂ ਦਾ ਵੇਲਾ ਨੀ ਟਰੈਕਟਰ, ਹਨਾ?
ਡਾਕਟਰ
ਉਹ ਗਾਣਾ ਕੀ ਸੀ, ਦੱਸੋ।
ਬਸ ਮੌਸਮ ਨਾਲ ਭਾਜੀ, ਮੌਸਮ ਦੇ ਹਿਸਾਬ ਨਾਲ ਜਿੱਦਾਂ ਵੀ ਫੰਕਸ਼ਨ ਸੀਜ਼ਨ ਦੇ ਹਿਸਾਬ ਨਾਲ ਸੂਟ ਚੱਲਦੇ, ਉਦਾਂ ਗਾਣੇ ਚੱਲਦੇ ਆ।
ਫਤਿਹ, ਉਹੀ ਕੰਮ ਹੈ ਨਾ।
ਅੱਛਾ।
ਹੋਰ ਤੁਸੀਂ ਵੇਖੋ ਜਦੋਂ ਵਿਆਹ ਦਾ ਸੀਜ਼ਨ ਹੁੰਦਾ ਉਦੋਂ ਵਿਆਹ ਦੇ ਗਾਣੇ ਚੱਲਦੇ ਨੇ।
ਨਹੀਂ ਦੇਖੋ, ਗਾਣੇ ਦੇ ਚੱਲਦੇ ਆ, ਨਾਲ ਬਿੰਡੇ ਵੀ ਚੱਲਦੇ ਨੇ।
ਵਿੰਡੇ ਹੁਣ ਬੜੇ ਚੱਲਿਆ, ਗੱਡੂ ਬੋਲਿਆ ਕਰਨਗੇ। ਮੈਂ ਹੀ ਰਹਿ ਗਈ ਫਲ ਫਰੂਟ ਖਾਂਦਾ, ਜਦੋਂ ਗੇੜੇ ਦੇਖਣਾ ਪਾ ਕੇ ਫਿਰ ਫਰੂਟ ਵਾਲਾ ਹੋ ਜਾਓ।
ਉਧਰ ਟੇਬਲ ਲੱਗਾ ਹੋਇਆ, ਜਾਓ।
ਨਾਲ ਹੀ ਸੀ।
ਫਤਿਹ, ਚੱਲ ਇੱਧਰ।
ਬਾਂਦਰ ਆ ਕੇ ਮੈਨੂੰ ਵੀ ਦੇ।
ਆ ਤੂੰ ਤੇ ਬਾਂਦਰ ਹੀ ਵਾਕਈ ਕੇਲੇ ਖਾਣ ਵਾਲਾ।
ਫਤਿਹ ਤੂੰ
ਆਏ ਅੱਖਾਂ 'ਚ ਲਾਈਟ ਵੱਜ ਰਹੀ ਹੈ।
ਲਓ ਜੀ, ਨਹੀਂ ਪਰਨੀਤ ਫੜੋ ਫੋਨ ਪੁੱਤ।
ਫਤਿਹ, ਹੱਥ ਫੜ ਪੁੱਤ ਮੇਰਾ।
ਮੰਮਾ, ਮੋੜ ਆ ਜਿਹੜਾ ਉੱਥੇ ਆ।
ਟੂਥਪਿਕ ਲੈ ਕੇ ਆਏ, ਨਾਲ ਹੀ ਕੇਲਾ ਦੰਦ ਚ ਪਾ ਜਾ। ਭਾਜੀ ਵਾਂਗੂ। ਭਾਜੀ ਆਡਾ ਰੋਟੀ ਖਾਂਦੇ ਫਿਰ ਬੋਲ ਦਿੰਦੇ ਹੂੰ
ਘਰ ਪਾਪਾ ਨੂੰ ਉਹ ਜੇ ਕੋਈ ਨਾ ਨਾ ਨਾਲ ਕੋਈ ਸਬਜ਼ੀ ਪਾਣੀ ਚਾਹੀਦਾ, ਪਾਪਾ ਹੀ ਕਹਿਣਾ ਹੂੰ ਹੂੰ ਹੂੰ
ਕੌਣ ਹੈ?
ਸਰ, ਪਾਪਾ ਜੀ, ਸਰ, ਕੈਮਰੇ ਚੈੱਕ।
ਹੂੰ।
ਮੰਮਾ ਜੀ, ਕੈਮਰਾ ਚੈੱਕ ਕਰਾ ਤਾਂ ਮੈਂ ਅੰਦਰ ਤਾਂ ਨਹੀਂ ਕਰ ਰਹੀ। ਪਾ ਜਲਦੀ ਆਪਣਾ ਫੋਨ ਦੋ।
ਹੂੰ। ਪਹਿਲਾਂ ਦੱਸ ਮੈਨੂੰ ਕੀ ਗੱਲ।
ਪਹਿਲਾਂ ਕੈਮਰੇ 'ਚ ਦੇਖਣਾ ਤਾਂ ਮੈਂ ਆ ਰਹੀ ਹੈ।
ਦਮੂ ਆ ਰਹੀ ਹੈ।
ਓਏ।
ਉਹ ਪਤਾ ਲੱਗਦਾ ਨਾ ਕਿ ਫੌਜੀ ਦੀ ਔਲਾਦ ਹੈ ਇਹ। ਹੈ ਲਾਈਨ ਚ ਖਲੋਤੇ ਅੱਗੇ ਪਿੱਛੇ, ਵੱਡਾ ਵੱਡਾ ਅੱਗੇ,
ਹੇ ਸੀਰੀ ਨੌਕਸ।
ਚੁੱਪ।
ਛੋਟਾ ਪਿੱਛੇ। ਫੌਜੀ ਦੀ ਫੈਮਿਲੀ ਇਸੇ ਕਰਕੇ ਕਹਿੰਦੇ ਸਟੈਂਡਰਡ ਤੇ ਰਹਿੰਦੇ। ਉੱਧਰ ਸਾਡਾ ਟਰਾਂਸਫਾਰਮ ਪਟਾਕੇ ਮਾਰ ਰਿਹਾ ਤੇ ਅਸੀਂ ਕੋਠੇ ਤੇ ਬੈਠੇ ਵੀ ਲਾਈਟ ਆ ਜੇ।
ਉਹਦੀ
ਅਨਾਰ ਕਰ ਨਾ ਅਨਾਰ।
ਅਨਾਰ ਸੱਚੀ ਗੱਲ ਦੀਵਾਲੀ ਆਈ ਪਈ ਉਧਰ। ਇਹਨੂੰ ਕਹਿੰਦੇ ਨੇ ਬੇਮੌਸਮੀ ਦੀਵਾਲੀ।
ਲਾਈਟ ਗਈ ਹੈ ਅਨਾਰ।
ਹੂੰ।
ਲਾਈਟ ਗਈ ਹੈ ਦੀਵਾਲੀ।
ਹਾਂ, ਲਾਈਟ ਗਈ ਕਿ ਦੀਵਾਲੀ, ਲਾਈਟ ਜਾਣੇ ਕੇ ਬਾਅਦ ਹੋਈ ਦੀਵਾਲੀ।
ਸਾਰੇ ਬੈਠੇ ਨੇ।
ਪੰਜੇ ਪੜਾਕੇ।
ਬੈਠੇ
ਲੈਟ ਦਾ ਵੇਟ ਕਰ
ਆਏ ਇੰਜੋਏ ਕਰਦੇ ਤੇ ਥੱਕ ਕੇ ਬਹਿ ਗਏ, ਬਹੁਤ ਸੈਰ ਕਰ ਲਈ।
ਹੋਰ ਸੈਰ ਭੋਰਾ ਨਹੀਂ ਕੀਤੀ।
ਹੋਰ ਸੈਰ ਕਰਦੇ ਭਾਜੀ ਖਾ ਕੇ ਚਾਰ ਪੰਜ ਕੇਲੇ ਸੈਰ ਹੁੰਦੀ।
ਅਸੀਂ ਥੋੜੀ ਦੇਰ ਬਹਿਣ ਆਏ ਹਾਂ। ਅਮਨ ਕਰ ਲੋ।